ਇਹ ਉਹਨਾਂ ਜਰਨੈਲਾਂ ਦੇ ਨਾਮ ਆ ਜਿਨ੍ਹਾਂ ਨੇ ਇਸ ਗੁਰੂ ਨਗਰੀ ਲਈ ਸ਼ਹੀਦੀ ਦਿੱਤੀ ਆ। ਆਹ ਦਿਖਾ ਦਿਓ ਇੱਧਰ ਵੀ, ਔਰ ਸਾਰੇ ਆਲੇ ਦੁਆਲੇ ਵਿਖਾ ਦਿਓ। ਛੱਡੀਏ ਨਾਅਰੇ। ਜਨਰਲ ਹਰਬਖਸ਼ ਸਿੰਘ ਅਮਰ ਰਹੇ। ਜਨਰਲ ਹਰਬਖਸ਼ ਸਿੰਘ ਅਮਰ ਰਹੇ। ਜਨਰਲ ਹਰਬਖਸ਼ ਸਿੰਘ ਜੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜਨਰਲ ਹਰਬਖਸ਼ ਸਿੰਘ ਜੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਜਨਰਲ ਹਰਬਖਸ਼ ਸਿੰਘ ਅਮਰ ਰਹੇ। ਜਨਰਲ ਹਰਬਖਸ਼ ਸਿੰਘ ਅਮਰ ਰਹੇ। ਜਨਰਲ ਹਰਬਖਸ਼ ਸਿੰਘ ਜੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜਨਰਲ ਹਰਬਖਸ਼ ਸਿੰਘ ਜੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਇਹ ਕਹਿਣੇ ਤੇ ਖਿੱਚਦੇ ਵੀਰ। ਕੋਈ ਨਹੀਂ, ਖਿਚਾ ਲੈਣ ਦੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਭਰਾਓ, ਬੜੀ ਇੰਪੋਰਟੈਂਟ ਬੇਨਤੀ ਕਰਨ ਲੱਗੇ ਆ। ਅਸੀਂ ਅੱਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਇੱਕ ਬੜਾ ਸ਼ੁਭ ਕੰਮ ਕਰਨ ਲੱਗੇ ਆ ਔਰ ਇਸ ਵਕਤ ਮੈਂ ਖੜਾ ਅੰਮ੍ਰਿਤਸਰ ਮਾਝੇ ਦੀ ਧਰਤੀ ਤੇ, ਉਸ ਜਗ੍ਹਾ ਤੇ ਜਿੱਥੇ ਆ ਕੁਝ ਦਿਨ ਪਹਿਲਾਂ ਕਹਿੰਦੇ ਸੀ ਮੇਲਾ ਹੋਣਾ, ਪਰ ਇੱਥੇ ਬਹੁਤ ਸਾਰੀਆਂ ਯਾਦਗਾਰਾਂ ਬਣੀਆਂ ਨੇ ਸ਼ਹੀਦ ਸਿੰਘਾਂ ਦੀਆਂ ਔਰ ਸਾਡੇ ਦੇਸ਼ ਦਾ ਫਲੈਗ ਝੂਲਦਾ ਇੱਥੇ। ਔਰ ਉਹ ਮੇਲਾ ਤੇ ਚਲੋ ਪ੍ਰਸ਼ਾਸਨ ਵੱਲੋਂ ਤੇ ਜਥੇਬੰਦੀਆਂ ਵੱਲੋਂ, ਸਾਡੇ ਸਾਰੇ ਸਾਥੀਆਂ ਵੱਲੋਂ ਜਦੋਂ ਬੇਨਤੀ ਕੀਤੀ ਗਈ ਤੇ ਉਹ ਰੱਦ ਕਰ ਦਿੱਤਾ ਗਿਆ। ਔਰ ਇਹ ਮਾਝੇ ਦੀ ਧਰਤੀ ਤੇ ਮੇਲਾ ਜਿਸ ਸ਼ਖਸੀਅਤ ਦਾ ਹੋਣਾ ਚਾਹੀਦਾ ਸੀਗਾ, ਉਸੇ ਦਾ ਹੀ ਮੇਲਾ ਹੋਣ ਜਾ ਰਿਹਾ। ਔਰ 27 ਅਪ੍ਰੈਲ ਨੂੰ ਦਿਨ ਐਤਵਾਰ ਰਣਜੀਤ ਐਵੀਨਿਊ ਰੋਜ਼ ਗਾਰਡਨ ਪਾਰਕ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਉਹ ਜਗਦੀਆਂ ਜ਼ਮੀਰਾਂ ਵਾਲੇ ਪਹੁੰਚਿਓ ਜਿਹੜੇ ਵਾਕਿਆ ਹੀ ਸੂਰਬੀਰ ਯੋਧਿਆਂ ਦੀ ਗੱਲ ਕਰਦੇ ਆ, ਸਿਰਫ ਟੀਵੀ ਤੇ ਵੀਡੀਓ ਪਾਉਣ ਵਾਲੇ ਕੰਮ ਨਾ ਕਰਿਓ। ਸੋ ਭਰਾਓ, ਉਸ ਦਿਨ ਸਿੱਖ ਕੌਮ ਦੇ ਮਹਾਨ ਨਾਇਕ ਜਿਸ ਦੀ ਅੰਮ੍ਰਿਤਸਰ ਦੇਣ ਆ, ਜਨਰਲ ਹਰਬਖਸ਼ ਸਿੰਘ, ਤੁਸੀਂ ਦੇਖ ਰਹੇ ਹੋ, ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ ਦਾ ਉਹ ਸਿੱਖ ਤੇ ਉਹ ਸੂਰਬੀਰ ਯੋਧਾ ਵਾ ਜਿਸ ਦਾ ਬਹੁਤ ਵਿਲੱਖਣ ਇਤਿਹਾਸ ਆ। ਤੇ ਜਦੋਂ ਅਸੀਂ ਇਸ ਦਾ ਨਾਮ ਲੈਂਦੇ ਬੜੇ ਫਖਰ ਨਾਲ, ਪ੍ਰਾਊਡ ਨਾਲ ਸਿਰ ਚੁੱਕ ਕੇ ਤੁਰਦੇ ਆ। ਔਰ ਇਦਾਂ ਹੀ ਕਿਤੇ ਤੁਸੀਂ ਗੂਗਲ ਤੇ ਜਾ ਕੇ ਸਰਚ ਕਰਿਓ ਜਨਰਲ ਹਰਬਖਸ਼ ਸਿੰਘ ਕੌਣ ਸੀ, ਤੁਹਾਨੂੰ ਮਾਣ ਮਹਿਸੂਸ ਹੋਊਗਾ। ਕਿਤੇ ਪਾਕਿਸਤਾਨ ਦੇ ਉਸ ਵੇਲੇ ਦੇ ਪ੍ਰਾਈਮ ਮਿਨਿਸਟਰ ਕੋਲ ਪੁੱਛ ਕੇ ਵੇਖਿਓ, ਉੱਥੋਂ ਦੇ ਜਨਰਲਾਂ ਦੇ ਮੂੰਹੋਂ ਸੁਣਿਓ ਕਿ ਜਨਰਲ ਹਰਬਖਸ਼ ਸਿੰਘ ਕੌਣ ਸੀ, ਜਿਹੜੇ ਕਹਿੰਦੇ ਸੀ ਦਿੱਲੀ ਜਾ ਕੇ ਖਾਣਾ ਖਾਵਾਂਗੇ, ਭਾਰਤ ਨੂੰ ਜਿੱਤਾਂਗੇ। ਇਸ ਜਰਨੈਲ ਨੇ ਪਹਿਲਾਂ ਕਿਹਾ ਸਾਡੇ ਕੋਲ ਨਨਕਾਣਾ ਸਾਹਿਬ ਚਲੇ ਗਿਆ, ਹੁਣ ਹਰਮੰਦਰ ਸਾਹਿਬ ਨਹੀਂ ਜਾਣ ਦਿਆਂਗੇ। ਔਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਧਰਤੀ ਦਾ ਇਹ ਸੱਚਾ ਸਿੱਖ ਚਟਾਨ ਵਾਂਗ ਉਸ ਵੇਲੇ ਮੈਦਾਨੇ ਜੰਗ ਦੇ ਵਿੱਚ ਜੂਝਿਆ ਤੇ ਸੂਰਮਿਆਂ ਵਾਂਗੂ ਲੜਿਆ ਔਰ ਭਾਰਤ ਦੇਸ਼ ਨੂੰ ਜਿਹੜਾ ਵਾ ਬੜੀ ਸ਼ਾਨ ਦੇ ਨਾਲ ਜਿੱਤ ਦਵਾਈ। ਔਰ ਪੂਰੇ ਵਰਲਡ ਦੇ ਵਿੱਚ 6.5 ਫੁੱਟ ਦਾ ਬਡਰੁੱਖਾਂ ਪਿੰਡ ਦਾ ਰਹਿਣ ਵਾਲਾ ਉਹ ਸੂਰਬੀਰ ਯੋਧਾ ਸੰਗਰੂਰ ਜ਼ਿਲ੍ਹੇ ਦਾ ਜਨਰਲ ਹਰਬਖਸ਼ ਸਿੰਘ, ਜਿਸ ਨੂੰ ਬੜੇ ਮਾਣ ਦੇ ਨਾਲ ਆਰਮੀ ਦੇ ਵਿੱਚ ਸਤਿਕਾਰ ਦੇ ਨਾਲ ਨਾਮ ਲਿਆ ਜਾਂਦਾ, ਉਸ ਜਰਨੈਲ ਦੇ ਨਾਂ ਨੂੰ ਸਮਰਪਿਤ 27 ਅਪ੍ਰੈਲ ਨੂੰ ਵਾਤਾਵਰਣ ਦਿਵਸ ਜਿਹੜਾ ਇਸ ਧਰਤੀ ਤੇ ਇਸੇ ਰੋਜ਼ ਗਾਰਡਨ ਦੇ ਵਿੱਚ ਮਨਾਇਆ ਜਾਊਗਾ। ਸੋ ਭਰਾਓ, ਉਸ ਦਿਨ ਸਮੂਹ ਜਥੇਬੰਦੀਆਂ, ਜਿੰਨੇ ਵੀ ਲੋਕ ਸਿੱਖ ਕੌਮ ਨੂੰ ਪਿਆਰ ਕਰਨ ਵਾਲੇ ਆ, ਸਰਬ ਸਾਂਝੀ ਵਾਰਤਾ ਨੂੰ ਪਿਆਰ ਕਰਨ ਵਾਲੇ ਆ, ਉਹ ਜ਼ਰੂਰ ਪਹੁੰਚਿਓ। ਟਾਈਮ ਆ 10 ਵਜੇ ਤੋਂ 12 ਵਜੇ ਦਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰੇ ਮੀਡੀਆ ਨੂੰ ਔਰ ਹਰ ਇੱਕ ਉਸ ਜਗਦੀ ਜ਼ਮੀਰ ਵਾਲੇ ਨੂੰ ਜੋ ਚਾਹੁੰਦੇ ਨੇ ਕਿ ਸਮਾਜ ਨੂੰ ਕੁਝ ਚੰਗੀ ਸਿੱਖਿਆ ਦਿੱਤੀ ਜਾਵੇ, ਉਹ 27 ਅਪ੍ਰੈਲ ਨੂੰ 10 ਵਜੇ ਅੰਮ੍ਰਿਤਸਰ ਰੋਜ਼ ਗਾਰਡਨ ਵਿੱਚ ਜ਼ਰੂਰ ਪਹੁੰਚਿਓ। ਔਰ ਜਿਹੜੇ ਮੇਰੇ ਭਰਾ ਨਾਲ ਖੜੇ ਨੇ, ਇਹ ਉਹ ਭਰਾ ਨੇ ਜਿਨ੍ਹਾਂ ਨੇ ਇਸ ਦੇਸ਼ ਦੇ ਲਈ ਆਪਣੇ ਖੂਨ ਦੇ ਕਤਰੇ ਵੀ ਬਹਾਏ ਔਰ ਇਸ ਦੇਸ਼ ਦੀ ਆਪਣੀਆਂ ਹੱਸ ਹੱਸ ਕੇ ਜਾਨਾਂ ਵੀ ਬਾਰਡਰ ਤੇ ਜਿਹੜੀਆਂ ਵਾਰਨ ਦੇ ਲਈ ਜਿਹੜੇ ਖਲੋਗੇ। ਇਹ ਮੇਰੇ ਭਰਾ ਭਾਰਤੀ ਸੈਨਾ ਦੇ ਵੱਡੀਆਂ ਵੱਡੀਆਂ ਪੋਸਟਾਂ ਤੇ ਵੱਡੇ ਵੱਡੇ ਅਹੁਦਿਆਂ ਤੇ ਰਹਿ ਕੇ ਅੱਜ ਵੀ ਦੇਸ਼ ਦੀ ਸੇਵਾ ਕਰ ਰਹੇ ਆ ਔਰ ਅੱਜ ਵੀ ਦੇਸ਼ ਦੇ ਨਾਲ ਪਿਆਰ ਕਿੰਨਾ ਕਿੰਨਾ ਜਜ਼ਬਾ ਵਾ। ਸੋ ਕਿਤੇ ਨਾ ਕਿਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉਹਨਾਂ ਭਾਰਤੀ ਸੈਨਿਕਾਂ ਦੇ ਨਾਲ ਖਲੋ ਕੇ ਆਪਣਾ ਮਾਣ ਮਹਿਸੂਸ ਕਰੀਏ। ਜੇ ਕਿਤੇ ਅਸੀਂ ਨਹੀਂ ਵੀ ਭਰਤੀ ਹੋ ਸਕੇ ਤੇ ਅੱਜ ਉਹਨਾਂ ਦੇਸ਼ ਦੇ ਯੋਧਿਆਂ ਲਈ ਅਸੀਂ ਲੜ ਤੇ ਸਕਦੇ ਹਾਂ ਨਾ, ਜਿਨ੍ਹਾਂ ਦੀ ਸਾਨੂੰ ਦੇਣ ਆ। ਸੋ ਅਸੀਂ ਦੋ ਤਿੰਨ ਜੈਕਾਰੇ ਛੱਡਣੇ ਆ ਹੁਣ ਉਹਨਾਂ ਦੇ ਨਾਂ ਦੇ, ਤੇ ਬਾਅਦ ਵਿੱਚ 27 ਤਰੀਕ ਨੂੰ ਅਸੀਂ ਤੁਹਾਨੂੰ ਵਾਰ-ਵਾਰ ਸੂਚਨਾ ਕਰਦੇ ਰਵਾਂਗੇ, ਮੀਟਿੰਗਾਂ ਕਰਦੇ ਰਵਾਂਗੇ ਤੇ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਆਉਣਾ ਵਾ। ਹੁਣ ਦਿਲਬਾਗ ਭਾਜੀ ਜਿਹੜੇ ਆ ਇਹ ਉਹ ਤੁਹਾਡੇ ਨਾਲ ਵਿਚਾਰ ਰੱਖਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਜੋ ਸਰਬਜੀਤ ਭਾਜੀ ਨੇ ਸਾਰਾ ਦੱਸਤਾ, ਗੁਰੂ ਰੂਪ ਪਿਆਰੀ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜੋ ਕੌਮ ਦੇ ਮਹਾਨ ਯੋਧੇ, ਹੀਰੇ, ਮਹਾਨ ਨਾਇਕ ਜਨਰਲ ਹਰਬਖਸ਼ ਸਿੰਘ ਨੇ ਪੰਜਾਬ ਐਂਡ ਕਸ਼ਮੀਰ ਦੀ ਧਰਤੀ ਨੂੰ ਬਚਾਇਆ ਤੇ ਜਿਹਦੇ ਵਿੱਚ ਸਾਡੇ ਤਿੰਨ ਤਖਤਾਂ ਨੂੰ ਵੀ ਉਹਨਾਂ ਨੇ ਸਮਰਪਿਤ ਜਿੱਤ ਵਿੱਚ ਇਹ ਸਾਨੂੰ ਦਵਾਏ। ਜੋ ਅੱਜ ਜਿੰਨੇ ਵੀ ਧਾਰਮਿਕ ਸਥਾਨਾਂ ਦੇ ਦਰਸ਼ਨ ਕਰ ਰਹੀਆਂ ਨੇ ਦੂਰ ਦਰਾਡੇ ਆ ਕੇ ਸੰਗਤਾਂ, ਇਹ ਜਨਰਲ ਹਰਬਖਸ਼ ਸਿੰਘ ਦੀ ਦੇਣ ਆ। ਜਨਰਲ ਹਰਬਖਸ਼ ਸਿੰਘ ਨੇ ਰੱਬ ਦੀ ਜੰਗ ਲੜੀ ਹੈ। ਕੋਈ ਦੇਸ਼ ਦੀ ਲੜਦਾ, ਕੋਈ ਕੌਮ ਦੀ ਲੜਦਾ, ਕੋਈ ਮਜ਼ਹਬ ਦੀ ਲੜਦਾ, ਕੋਈ ਦੀਨ ਦੀ ਲੜਦਾ, ਕੋਈ ਧਰਮ ਦੀ ਲੜਦਾ। ਪਰ ਜਨਰਲ ਹਰਬਖਸ਼ ਸਿੰਘ ਨੇ ਭਾਰਤ ਸਰਕਾਰ ਦੇ ਹੁਕਮਾਂ ਨੂੰ ਅਦੂਲਦੇ ਹੋਏ, ਜਨਰਲ ਚੌਧਰੀ ਦੇ ਹੁਕਮ ਨੂੰ ਨਾਮਨਜ਼ੂਰ ਕਰਦੇ ਹੋਏ ਇਹ ਜੰਗ ਲੜੀ ਤੇ ਲਾਹੌਰ ਜਿੱਤਿਆ। ਇਸ ਮਹਾਨਾਇਕ ਦੇ ਵਾਤਾਵਰਣ ਦਿਵਸ ਦੀ ਜਿਹੜੀ ਆਵਾਜ਼ ਲਾਈ ਆ ਮੇਰੇ ਸਮਾਜ ਸੇਵੀ ਭਾਜੀ ਸਰਬਜੀਤ ਸਿੰਘ ਸੋਨੂ ਨੇ ਤੇ ਸਾਰੀਆਂ ਸੰਸਥਾਵਾਂ ਨੇ ਇਹਨਾਂ ਨੂੰ ਸਮਰਪਿਤ ਕੀਤਾ, ਜਿਹਦੇ ਵਿੱਚ ਅੱਜ ਮੇਰੇ ਨਾਲ ਇੱਥੇ ਪਹੁੰਚੀਆਂ ਸੰਸਥਾਵਾਂ ਸਾਬਕਾ ਸੈਨਿਕ ਕਿਸਾਨ ਮਜ਼ਦੂਰ ਪਾਰਟੀ, ਜਿਹਦੇ ਪ੍ਰਧਾਨ ਤਸਵੀਰ ਸਿੰਘ ਥਾਂਦਾ ਔਰ ਪ੍ਰਧਾਨ ਹੈਦਰ ਸਾਹਿਬ, ਔਰ ਨਾਲ ਹੀ ਵੈਲਫੇਅਰ ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ, ਜਿਹਦੇ ਪ੍ਰਧਾਨ ਸੂਬਾ ਪ੍ਰਧਾਨ ਸੁਖਦੇਵ ਸਿੰਘ ਤੇ ਉਹਨਾਂ ਦੀ ਪਾਰਟੀ ਦੇ ਪਰਮਜੀਤ ਸਿੰਘ, ਹਰਿਆਲੀ ਮਿਸ਼ਨ ਦੀ ਟੀਮ ਵੀ ਸਾਡੇ ਨਾਲ ਆਏ ਭਾਜੀ ਪ੍ਰਭ ਸਿੰਘ, ਅਰਸ਼ਪਾਲ ਸਿੰਘ, ਬਾਬਾ ਮੇਜਰ ਸਿੰਘ ਸੋਢੀ ਦਸ਼ਮੇਸ਼ ਤਰਨਾ ਦਲ ਦੇ।